ਅੱਛਾ, ਹੁਣ ਤੁਸੀਂ ਗੱਲ ਕੀਤੀ ਨਾ ਦਿਲਜੀਤ Diljeet Dosanjh ਦਾ, ਤਾਂ ਇੱਕ ਪਾਸੇ ਹੋਰ ਵਿਰੋਧ ਵੀ ਕਰੀ ਜਾਂਦੇ ਨੇ ਲੋਕ।
ਹੂੰ
ਮਤਲਬ ਸਮਝ ਨਹੀਂ ਆਉਂਦੀ, ਜੇ ਇੱਕ ਤੁਹਾਨੂੰ ਰਿਪਰੈਜ਼ੈਂਟ ਕਰ ਰਿਹਾ, ਤੁਸੀਂ ਉਹ ਵੀ ਨਹੀਂ ਦੇਖਣਾ ਚਾਹੁੰਦੇ। ਉਹ ਤੁਹਾਡੀ ਜੇ ਇੱਕ ਫਿਲਮ ਲੈ ਕੇ ਆ ਰਿਹਾ, ਉਹ ਹੈ ਤਾਂ ਇੱਕ ਅਭਿਨੇਤਾ ਹੈ ਨਾ, ਉਹਦਾ ਵੀ ਵਿਰੋਧ ਹੋ ਰਿਹਾ।
ਮੈਂ ਨਾ Diljeet Dosanjh ਦੀ ਕਦੇ ਵੀ ਪ੍ਰਮੋਸ਼ਨ ਜਾਂ ਉਦਾਂ ਦਾ ਕਦੀ ਮੈਨੂੰ ਅਪਰੇਜ਼ ਨਹੀਂ ਕਰਦਾ, ਕਿਉਂਕਿ ਮੈਂ ਮੰਨਦਾ ਕਿ Diljeet Dosanjh ਇੱਕ ਐਕਟਰ ਹੈ, ਉਹਦਾ ਉਹਦਾ ਬਲੀਵ ਹੋ ਸਕਦਾ ਹੈ, ਉਹ ਸਿੱਖਾਂ 'ਚ ਬਲੀਵ ਕਰਦਾ ਹੈ, ਉਹਦਾ ਰਿਲੀਜੀਅਨ ਪਿੱਛੋਂ ਦੀ ਸਿੱਖ ਹੈਗਾ, ਮਗਰ ਮੈਂ ਉੱਤੇ ਉਹ ਰਿਸਪੌਂਸਿਬਿਲਟੀ ਨਹੀਂ ਪਾਉਂਦਾ ਜਿਹਦੇ ਲਈ ਉਹ ਨਹੀਂ ਬਣਿਆ ਹੋਇਆ।
ਨਹੀਂ ਚਲੋ, ਹਾਂ, ਲੋਕ ਪਸੰਦ ਕਰਦੇ ਨੇ। ਜੀ। ਜੀ।
ਠੀਕ ਹੈ ਨਾ? ਉਹ ਉਹਦਾ ਇੱਕ ਬਿਜ਼ਨਸ ਆ, ਉਹਨੇ Chamkeela ਵੀ ਬਣ ਕੇ ਵਿਖਾ ਰਿਹਾ ਆਪਣੇ ਆਪ ਨੂੰ ਤੇ ਜਸਵੰਤ ਸਿੰਘ ਖਾਲੜਾ ਬਣ ਕੇ ਵਿਖਾ ਰਿਹਾ।
ਜੀ, ਬਿਲਕੁਲ, ਹਾਂਜੀ, ਪਗੜੀ ਉਤਾਰ ਕੇ ਦਿਖਾ ਰਹੇ
ਇਹ ਸਾਡੀ ਪ੍ਰੋਬਲਮ ਆ ਕਿ ਅਸੀਂ ਉਹਨੂੰ ਉਹ ਪੋਜੀਸ਼ਨ ਦੇ ਦਿੰਦੇ ਆ, ਜਦੋਂ ਅਸੀਂ ਉਹਦੇ ਜਿਹੜੇ ਪ੍ਰਾਪਤੀਆਂ ਨੇ ਉਹਨੂੰ ਆਪਣੀਆਂ ਪ੍ਰਾਪਤੀਆਂ ਦਿਖਾਉਣ ਲੱਗ ਪੈਂਦੇ ਆ, ਤੇ ਜਦੋਂ ਉਹ ਸਾਡੇ ਭਾਵਨਾਵਾਂ ਨੂੰ ਆਹਤ ਕਰਦਾ ਤੇ ਅਸੀਂ ਉਹਨੂੰ ਫਿਰ ਆਪਣੇ ਤੋਂ ਲਾਹ ਕੇ ਸੁੱਟਣ ਦੀ ਗੱਲ ਕਰਦੇ ਆ।
ਜੀ। ਫਿਰ ਇਹੀ ਤਾਂ ਮੈਂ ਪੁੱਛਣਾ, ਗਲਤ ਹੈ ਨਾ ਇਹ?
ਸਾਨੂੰ ਮੈਂ ਸਾਨੂੰ ਨਾ ਤੈਅ ਕਰਨਾ ਪੈਣਾ।
ਜੀ
ਅਸੀਂ ਇਸ ਚੀਜ਼ ਦੀ ਪ੍ਰੈਕਟਿਸ ਆਲਰੇਡੀ ਕਰ ਰਹੇ ਹਾਂ। ਅਸੀਂ ਨੌਜਵਾਨ ਜਿਹੜਾ ਸਾਡਾ ਗਰੁੱਪ ਹੈ ਨਾ, ਅਸੀਂ ਆਪਣੇ ਬੰਦਿਆਂ ਨੂੰ ਇਹ ਚੀਜ਼ ਕਹਿ ਲਓ ਡਿਸਕਸ਼ਨ ਦਾ ਪਾਰਟ ਬਣਾ ਕੇ ਸਮਝਾ ਚੁੱਕੇ ਹੋਏ ਹਾਂ ਕਿ ਇਹ ਜਿਹੜੇ ਕਰੈਕਟਰ ਹੁੰਦੇ ਨੇ, ਇਹਨਾਂ ਦਾ ਕੋਈ ਧਰਮ ਨਾਲ ਰਿਲੇਸ਼ਨ ਉਸ ਤਰੀਕੇ ਦਾ ਨਹੀਂ ਹੁੰਦਾ ਜਿਸ ਤਰੀਕੇ ਦਾ ਅਸੀਂ ਇਹਨਾਂ ਦੇ ਉੱਤੇ ਥੋਪਦੇ ਹਾਂ।
ਜੀ।